ਫੋਟੋਆਂ ਖਿੱਚਣੀਆਂ।
ਇਸ ਵਕਤ ਅਸੀਂ ਚੰਡੀਗੜ੍ਹ ਸਾਰੰਗਪੁਰ ਏਰੀਏ ਦੇ ਵਿੱਚ ਖੜੇ ਹਾਂ, ਜਿੱਥੇ ਇਹ ਪਹਿਲੀ ਇੰਡੀਅਨ ਰਿਜ਼ਰਵ ਬਟਾਲੀਅਨ ਦਾ ਏਰੀਆ ਹੈ। ਚੰਡੀਗੜ੍ਹ ਤੋਂ ਬਿਲਕੁਲ ਪੰਜਾਬ ਦੇ ਬਾਰਡਰ ਦੇ ਨਾਲ ਟੱਚ ਹੁੰਦਾ ਮੋਹਾਲੀ ਦੇ। ਤੇ ਇੱਥੇ ਸਵੇਰੇ ਸੱਤਰ ਅੱਸੀ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ ਚੁੱਕ ਕੇ ਲਿਆਈ ਹੈ ਚੰਡੀਗੜ੍ਹ ਦੀ ਪੁਲਿਸ ਔਰ ਡਿਟੇਨ ਕੀਤਾ, ਔਰ ਜਿਨ੍ਹਾਂ ਦੇ ਵਿੱਚੋਂ ਕੁਝ ਮੁੰਡੇ ਨੌਜਵਾਨ ਉਹ ਚੁੱਕੇ ਨੇ ਜਿਨ੍ਹਾਂ ਦੇ ਅੱਜ ਐਗਜ਼ਾਮ ਸੀ, ਜਿਹੜੇ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਨਹੀਂ ਹਨ, ਕਿਸੇ ਹੋਰ ਕਾਲਜ ਦੇ ਸਟੂਡੈਂਟ ਨੇ। ਉਹ ਆਪਣਾ ਪ੍ਰੈਕਟੀਕਲ, ਆਪਣਾ ਐਗਜ਼ਾਮ ਦੇਣ ਲਈ ਜਾ ਰਹੇ ਸੀ, ਪਰ ਉਹਨਾਂ ਨੂੰ ਵੀ ਚੁੱਕ ਲਿਆਂਦਾ, ਲਿਆ ਕੇ ਇੱਥੇ ਡਿਟੇਨ ਕਰਤਾ। ਹੁਣ ਇੱਕ ਵੱਜਣ ਦੇ ਵਿੱਚ ਪੰਜ ਮਿੰਟ ਰਹਿ ਗਏ ਤੇ ਇੱਕ ਵਜੇ ਇਹਨਾਂ ਦਾ ਪ੍ਰੈਕਟੀਕਲ ਆ, ਤੇ ਹੁਣ ਛੱਡਤਾ, ਦੋ ਨੌਜਵਾਨ ਬਾਹਰ ਆ ਗਏ ਨੇ, ਕੁਝ ਹਲੇ ਅੰਦਰ ਨੇ। ਛੋਟੇ ਵੀਰ, ਕੀ ਨਾਮ ਹੈ ਤੁਹਾਡਾ, ਕਿੱਥੋਂ?
ਅਮਰਿਤ ਸਿੰਘ ਜੀ, ਗੁਰਦਾਸਪੁਰ ਜ਼ਿਲ੍ਹੇ ਤੋਂ ਜੀ।
ਗੁਰਦਾਸਪੁਰ ਤੋਂ।
ਹਾਂਜੀ ਹਾਂਜੀ।
ਤੁਹਾਡਾ ਅੱਜ ਪ੍ਰੈਕਟੀਕਲ ਸੀ ਤੇ ਹੁਣ ਤੁਸੀਂ ਡਿਟੇਨ ਹੋਏ ਪਏ ਹੋ।
ਹਾਂਜੀ ਹਾਂਜੀ ਸਰ, ਸਾਡਾ ਪ੍ਰੈਕਟੀਕਲ ਸੀਗਾ ਜੀ, ਬੱਸ ਦੀ ਵੇਟ ਕਰਦੇ ਸੀਗੇ ਜੀ ਅਤੇ ਇਹ ਦੂਜੀ ਬੱਸ ਆਈ ਪੁਲਿਸ ਵਾਲੀ, ਉਹ ਲੈ ਗਈ ਜੀ।
ਹਾਂ, ਅੱਛਾ, ਗੁਰਦਾਸਪੁਰ ਤੋਂ ਆਏ ਹੋ?
ਹਾਂਜੀ। ਹਾਂਜੀ ਹਾਂਜੀ।
ਤੁਹਾਡਾ ਨਾਮ?
ਮੇਰਾ ਸ਼ੁਭ ਨਾਮ ਜੀ ਅਰਮਾਨਦੀਪ ਸਿੰਘ ਹੈ ਜੀ ਤੇ ਮੈਂ ਫਿਰੋਜ਼ਪੁਰ ਤੋਂ ਬਿਲੋਂਗ ਕਰਦਾ।
ਹਾਂ।
ਅਸੀਂ ਇੱਥੇ ਜੀ ਸਟੂਡੈਂਟ ਹਾਂ, ਪਿਛਲੇ ਸਾਲ ਦੇ ਅਸੀਂ ਸਟੂਡੈਂਟ ਹਾਂ। ਐਤਕੀ ਸਾਡਾ ਸੈਕਿੰਡ ਈਅਰ ਦਾ ਜੀ ਪ੍ਰੈਕਟੀਕਲ ਐਗਜ਼ਾਮ ਸੀਗਾ।
ਹੂੰ
ਅਸੀਂ ਪ੍ਰੈਕਟੀਕਲ ਐਗਜ਼ਾਮ ਸਰ, ਪ੍ਰੈਕਟੀਕਲ ਫਾਈਲਾਂ ਹੱਥਾਂ 'ਚ ਲੈ ਕੇ ਉੱਥੇ ਖੜ੍ਹੇ ਹੋਏ ਸੀ।
ਹੂੰ
ਉਹ ਇੱਧਰੋਂ ਪੁਲਿਸ ਦੀ ਵੈਨ ਆਉਂਦੀ ਹੈ ਜੀ, ਸਾਨੂੰ ਚੁੱਕ ਕੇ ਨਾਲ ਆਪਦੇ ਬੱਸ 'ਚ ਬਿਠਾ ਕੇ ਤੇ ਇੱਥੇ ਲੈ ਆ ਦਿੱਤਾ ਜਾਂਦਾ। ਨਾ ਸਾਨੂੰ ਦੱਸਿਆ ਜਾਂਦਾ ਹੈ ਵੀ ਅਸੀਂ ਕਿੱਧਰ ਜਾ ਰਹੇ ਹਾਂ, ਨਾ ਸਾਨੂੰ ਇਹ ਦੱਸਿਆ ਜਾਂਦਾ ਵੀ ਸਾਡੀ ਗਲਤੀ ਕੀ ਹੈ ਜੀ।
ਹੂੰ ਹੂੰ
ਵੀ ਸਾਨੂੰ ਇਹ ਤਾਂ ਘੱਟੋ ਘੱਟ ਦੱਸ ਦਿੰਦੇ। ਤੇ ਜੇ ਅਸੀਂ ਇੱਥੇ ਆਏ ਹਾਂ, ਇੱਥੇ ਸਬ ਇੰਸਪੈਕਟਰ ਸਾਹਿਬ ਆ, ਅਸੀਂ ਇੰਨੀਆਂ ਉਹਨਾਂ ਦੀਆਂ ਉਹਨਾਂ ਅੱਗੇ ਰਿਕਵੈਸਟ ਕੀਤੀ ਵੀ ਸਰ ਸਾਨੂੰ ਪਲੀਜ਼ ਛੱਡ ਦਿੱਤਾ ਜਾਵੇ। ਤਕਰੀਬਨ ਅਸੀਂ ਸਾਢੇ ਗਿਆਰਾਂ ਵਜੇ ਦੇ ਇੱਥੇ ਹਾਂ, ਗਿਆਰਾਂ ਸਾਢੇ ਗਿਆਰਾਂ ਦੇ, ਵੀ ਸਾਡਾ ਇੱਕ ਵਜੇ ਪੂਰਾ ਪ੍ਰੈਕਟੀਕਲ ਸ਼ੁਰੂ ਹੋ ਜਾਣਾ, ਸਰ ਸਾਨੂੰ ਜਾ ਲੈਣ ਦਿਓ, ਬੇਸ਼ੱਕ ਬਾਅਦ 'ਚ ਲੈ ਆਇਓ ਨਾਲ, ਪਰ ਇੱਕ ਵਾਰੀ ਸਾਨੂੰ ਪ੍ਰੈਕਟੀਕਲ ਤਾਂ ਦੇਣ ਦਿੱਤਾ ਜਾਵੇ।
ਹੂੰ ਹੂੰ ਹੂੰ
ਪਰ ਸਾਡੀ ਕਿਸੇ ਨੇ ਨਹੀਂ ਸੁਣੀ। ਹੁਣ ਸਾਨੂੰ ਛੱਡਿਆ ਗਿਆ ਵਾ ਤੇ ਹੁਣ ਇੱਕ ਤਾਂ ਵੱਜ ਗਿਆ ਜੀ, ਹੁਣ ਪਤਾ ਨਹੀਂ ਅੱਗੇ ਕਾਲਜ ਜਾ ਕੇ ਸਾਨੂੰ ਪਤਾ ਲੱਗੂਗਾ ਵੀ ਸਾਨੂੰ ਪ੍ਰੈਕਟੀਕਲ 'ਚ ਸ਼ਾਮਲ ਹੋਣ ਦਿੱਤਾ ਜਾਵੇਗਾ ਕਿ ਨਹੀਂ।
ਕਿਹੜੇ ਕਾਲਜ 'ਚ ਪ੍ਰੈਕਟੀਕਲ ਆ ਤੁਹਾਡਾ?
ਸਾਡਾ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਕਾਲਜ ਆ, ਛੱਬੀ ਸੈਕਟਰ 'ਚ ਆ ਜੀ ਇਹ।
ਹੂੰ ਪ੍ਰੈਕਟੀਕਲ ਕਿਹੜੇ ਸਬਜੈਕਟ ਦਾ?
ਪ੍ਰੈਕਟੀਕਲ ਜੀ ਇੰਗਲਿਸ਼ ਦਾ ਹੈ, ਇੰਗਲਿਸ਼ ਏ ਈ ਸੀ ਸਬਜੈਕਟ ਆ, ਉਹਦਾ ਪ੍ਰੈਕਟੀਕਲ ਸੀਗਾ ਅੱਜ।
ਹੂੰ
ਤੇ ਇਹਦੇ ਨੰਬਰ ਲੱਗਦੇ ਆ ਜੀ, ਜਿਹੜਾ ਆਪਾਂ ਨੂੰ ਰਿਜ਼ਲਟ ਮਿਲਦਾ ਆ ਮੇਨ ਉਹਦੇ ਵਿੱਚ।
ਹੂੰ
ਤੇ ਉਹ ਹੁਣ ਦੇਖੋ ਅੱਗੇ ਸਾਨੂੰ ਕੀ ਨੰਬਰ ਦਿੰਦੇ ਆ ਤੇ ਕੀ ਨਹੀਂ। ਪਰ
ਜਦੋਂ ਤੁਸੀਂ ਇੱਥੇ ਮੁਲਾਜ਼ਮਾਂ ਨੂੰ, ਸਬ ਇੰਸਪੈਕਟਰ ਨੂੰ ਰਿਕੁਐਸਟ ਕੀਤੀ, ਬਾਰ-ਬਾਰ ਕਿਹਾ ਕਿ ਸਾਨੂੰ ਛੱਡ ਦਿਓ, ਤੁਹਾਡੇ ਹੱਥਾਂ ਦੇ ਵਿੱਚ ਪ੍ਰੈਕਟੀਕਲ ਡਾਕੂਮੈਂਟਸ ਵੀ ਹੈਗੇ ਨੇ ਜਿਹੜੇ ਤੁਸੀਂ ਪ੍ਰੈਕਟੀਕਲ ਦੇਣਾ, ਉਹਨਾਂ ਨੇ ਅੱਗੇ ਕੀ ਕਿਹਾ?
ਸਾਨੂੰ ਜੇ ਤਾਂ ਅਸੀਂ ਕਿਸੇ ਕਾਂਸਟੇਬਲ ਨਾਲ ਗੱਲ ਕਰਦੇ ਸੀ, ਉਹ ਸਾਨੂੰ ਇਹ ਕਹਿ ਦਿੰਦਾ ਸੀ ਵੀ ਸਾਡੇ ਹੱਥ ਨਹੀਂ ਆ, ਸੀਨੀਅਰ ਨਾਲ ਗੱਲ ਕਰੋ। ਉੱਥੇ ਸਬ ਇੰਸਪੈਕਟਰ ਸਾਹਿਬ ਸੀ, ਅਸੀਂ ਦੋ ਵਾਰੀ ਉਹਨਾਂ ਅੱਗੇ ਰਿਕਵੈਸਟ ਕੀਤੀ, ਉਹ ਸਾਨੂੰ ਕਹਿੰਦੇ ਵੀ ਇੰਸਪੈਕਟਰ ਸਾਹਿਬ ਆਉਣਗੇ, ਮੈਡਮ ਨੇ, ਉਹ ਤੁਹਾਨੂੰ ਦੱਸਣਗੇ ਵੀ ਕੀ ਕਰਨਾ ਹੈ ਕੀ ਨਹੀਂ, ਮੇਰੇ ਹੱਥ ਵੱਸ ਨਹੀਂ ਆ।
ਹੂੰ
ਬਸ ਇੱਦਾਂ ਕਹਿ ਕਹਿ ਕੇ ਸਾਡਾ ਟਾਈਮ ਵੇਸਟ ਕੀਤਾ ਗਿਆ ਜੀ।
ਹੋਰ ਮਤਲਬ ਕਿਸ ਤਰ੍ਹਾਂ ਦੇ ਹੋਰ ਵੀ ਕੋਈ ਸਟੂਡੈਂਟ ਹੈਗੇ ਅੰਦਰ?
ਨਹੀਂ ਜੀ, ਸਟੂਡੈਂਟ ਨਹੀਂ ਹੈ ਜੀ, ਬਾਕੀ ਸੀਨੀਅਰ ਸਿਟੀਜ਼ਨ ਵੀ ਬਹੁਤ ਹੈ ਜੀ ਅੰਦਰ।
ਹਾਂ ਹਾਂ ਹਾਂ
ਇੱਕ ਹਾਰਟ ਦਾ ਪੇਸ਼ੈਂਟ ਆ ਜੀ, ਬਹੁਤ ਉਮਰ ਦੇ ਆ ਹੋਣੇ, ਤਕਰੀਬਨ ਕੋਈ ਪਝੱਤਰ ਅੱਸੀ ਸਾਲ ਦੇ।
ਹੂੰ
ਉਹਨਾਂ ਨੂੰ ਵੀ ਖਿੱਚ ਕੇ ਧੱਕੇ ਮਾਰ ਕੇ ਬੱਸ 'ਚ ਬਿਠਾਇਆ ਗਿਆ ਵੀ ਜੇ ਉਹਨਾਂ ਨੂੰ ਕੁਛ ਹੋ ਜਾਂਦਾ ਤਾਂ ਫਿਰ ਕੌਣ ਜ਼ਿੰਮੇਵਾਰ ਸੀਗਾ।
ਹੂੰ
ਇਹ ਉਹ ਵੀ ਅੰਦਰ ਬੈਠੇ ਆ ਸਾਰੇ, ਹੋਰ ਵੀ ਬਹੁਤ ਕਾਫੀ ਸੀਨੀਅਰ ਆ ਆਪਣੇ ਹੈਗੇ ਜਿਹੜੇ ਅੰਦਰ।
ਹੂੰ
ਇੱਕ ਦੋ ਫਰੀਡਮ ਫਾਈਟਰ ਜਿਹੜੀ ਜਥੇਬੰਦੀ ਆ, ਉਹਨਾਂ ਦੇ ਵੀ ਕੋਈ ਪੰਜ ਦਸ ਮੈਂਬਰ ਅੰਦਰ ਬੈਠੇ ਹੋਏ ਆ ਜੀ।
ਹੂੰ ਹੂੰ ਇਹ ਵੀ ਜਿਹੜੇ ਮੈਡਮ ਆ ਰਹੇ ਸਾਹਮਣੇ ਤੋਂ, ਇਹਨਾਂ ਨੂੰ ਵੀ ਫੜਿਆ ਹੋਇਆ ਸੀ?
ਹਾਂਜੀ।
ਨਹੀਂ ਹੂੰ
ਨਹੀਂ ਜੀ, ਇਹਨਾਂ ਦਾ ਨਹੀਂ ਪਤਾ ਆਪਾਂ ਨੂੰ, ਦੇਖੇ ਨਹੀਂ, ਪਰ ਹੈ ਲੇਡੀਜ਼ ਵੀ ਹੈ ਇੱਕ ਦੋ ਅੰਦਰ।
ਹੂੰ ਹੁਣ ਫਿਰ ਤੁਹਾਡਾ, ਕਿਉਂਕਿ ਤੁਹਾਡਾ ਐਗਜ਼ਾਮ ਤਾਂ ਲੰਘ ਗਿਆ ਤੁਹਾਡਾ?
ਹਾਂਜੀ। ਦੇਖਦੇ ਹਾਂ ਜੀ, ਇੱਕ ਵਾਰੀ ਜਾਂਦੇ ਹਾਂ ਉੱਧਰ, ਰਿਕੁਐਸਟ ਕਰਦੇ ਹਾਂ ਕਾਲਜ ਅੱਗੇ ਵੀ ਸਾਨੂੰ ਐਗਜ਼ਾਮ ਦਿੱਤਾ ਜਾਵੇ। ਬਾਕੀ ਵੇਖਦੇ ਹਾਂ ਫਿਰ ਬਾਅਦ 'ਚ ਉਹਨਾਂ ਨੂੰ ਜਾਂ ਵੀਡੀਓ ਵਗੈਰਾ ਦਿਖਾਵਾਂਗੇ ਵੀ ਕੁਛ ਦੱਸਾਂਗੇ ਵੀ ਸਾਡੇ ਨਾਲ ਆਹ ਵਾਪਰਿਆ, ਵੀ ਅਸੀਂ ਕੁਛ ਜਾਣ ਬੁੱਝ ਕੇ ਲੇਟ ਨਹੀਂ ਹੋਏ, ਅਸੀਂ ਤਾਂ ਪੂਰਾ ਆਪਦਾ ਅੱਧਾ ਪੌਣਾ ਘੰਟਾ ਪਹਿਲਾਂ ਹੀ ਆਉਣ ਲੱਗੇ ਸੀਗੇ।
ਜੀ। ਸੋ ਦੋਸਤੋ, ਇਹ ਨੌਜਵਾਨ ਨੇ, ਇੱਕ ਗੁਰਦਾਸਪੁਰ ਤੋਂ ਆ ਵੀਰ, ਇੱਕ ਫਿਰੋਜ਼ਪੁਰ ਤੋਂ ਆ, ਜਿਨ੍ਹਾਂ ਦਾ ਅੱਜ ਪ੍ਰੈਕਟੀਕਲ ਸੀ, ਆਪਦਾ ਪ੍ਰੈਕਟੀਕਲ ਇੰਗਲਿਸ਼ ਦਾ ਦੇਣ ਵਾਸਤੇ ਇੱਥੇ ਛੱਬੀ ਸੈਕਟਰ ਦੇ ਵਿੱਚ ਕਾਲਜ ਦੇ ਵਿੱਚ ਪ੍ਰੈਕਟੀਕਲ ਸੀ, ਪਰ ਇਹਨਾਂ ਨੂੰ ਵੀ ਪ੍ਰਦਰਸ਼ਨਕਾਰੀ ਸਮਝ ਕੇ ਚੰਡੀਗੜ੍ਹ ਪੁਲਿਸ ਚੁੱਕ ਕੇ ਇੱਥੇ ਲੈ ਆਈ। ਔਰ ਜਿੰਨਾ ਜਿਸ ਤਰੀਕੇ ਨਾਲ ਇਹਨਾਂ ਨੇ ਦੱਸਿਆ ਕਿ ਬਹੁਤ ਜ਼ਿਆਦਾ ਨੇ ਰਿਕੁਐਸਟ ਕੀਤੀ, ਬਹੁਤ ਕੁਝ ਇਹਨਾਂ ਨੇ ਬਾਰ-ਬਾਰ ਕਿਹਾ ਕਿ ਸਾਡਾ ਪ੍ਰੈਕਟੀਕਲ ਸਾਨੂੰ ਛੱਡ ਦਿੱਤਾ ਜਾਵੇ, ਕਿਸੇ ਵੀ ਅਧਿਕਾਰੀ ਨੇ ਇਹਨਾਂ ਦੀ ਗੱਲ ਨਹੀਂ ਸੁਣੀ, ਕਿਸੇ ਵੀ ਅਧਿਕਾਰੀ ਨੇ ਇਹਨਾਂ ਨੂੰ ਕੋਈ ਵਜ਼ਨਦਾਰ ਉੱਤਰ ਨਹੀਂ ਦਿੱਤਾ। ਕਿਸੇ ਸਿਪਾਹੀ ਨਾਲ ਗੱਲ ਕਰਦੇ ਤਾਂ ਉਹ ਕਹਿੰਦੇ ਕਿ ਸਬ ਇੰਸਪੈਕਟਰ ਗੱਲ ਕਰਨਗੇ, ਸਬ ਇੰਸਪੈਕਟਰ ਨਾਲ ਗੱਲ ਕਰਦੇ ਤਾਂ ਉਹ ਕਹਿੰਦੇ ਜੀ ਉੱਪਰਲੇ ਅਧਿਕਾਰੀ ਗੱਲ ਕਰਨਗੇ। ਸੋ ਇਹ ਤਸਵੀਰਾਂ ਨੇ, ਆਪਾਂ ਅੰਦਰ ਜਿਹੜੇ ਨੌਜਵਾਨ ਬੈਠੇ ਨੇ, ਅੰਦਰ ਜਿਹੜੇ ਲੀਡਰ ਬੈਠੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੁਝ ਸੂਤਰਾਂ ਤੋਂ ਸਾਨੂੰ ਪਤਾ ਲੱਗਿਆ ਕਿ ਅੰਦਰ ਸੀਨੀਅਰ ਸਿਟੀਜ਼ਨ ਵੀ ਬੈਠੇ ਨੇ, ਹੋਰ ਵੀ ਕਾਫੀ ਜਿਹੜੇ ਹੈਗੇ ਨੇ, ਲੜਕੀਆਂ ਵੀ ਨੇ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਜੁੜੇ ਹੋਏ ਨੇ ਗੁਰਜੀਤ ਸਿੰਘ ਤਲਵੰਡੀ ਜੀ। ਤਲਵੰਡੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ।
ਅਸੀਂ ਇਸ ਵਕਤ ਜਿੱਥੇ ਤੁਹਾਨੂੰ ਡਿਟੇਨ ਕੀਤਾ ਹੋਇਆ ਉੱਥੇ ਮੇਨ ਗੇਟ ਤੇ ਖੜੇ ਆ, ਸਾਨੂੰ ਅਧਿਕਾਰੀ ਅੰਦਰ ਨਹੀਂ ਆਉਣ ਦੇ ਰਹੇ ਤੇ ਅੰਦਰੋਂ ਦੋ ਨੌਜਵਾਨ ਬਾਹਰ ਆਏ ਨੇ, ਇੱਕ ਮੁੰਡਾ ਗੁਰਦਾਸਪੁਰ ਤੋਂ ਆ, ਇੱਕ ਫਿਰੋਜ਼ਪੁਰ ਤੋਂ, ਔਰ ਦੋਨਾਂ ਦਾ ਐਗਜ਼ਾਮ ਇੱਕ ਵਜੇ ਅਸੀਂ ਪ੍ਰੈਕਟੀਕਲ, ਉਹ ਸਮਾਂ ਲੰਘ ਚੁੱਕਿਆ। ਤੁਸੀਂ ਅੰਦਰੋਂ, ਅੰਦਰ ਦੀ ਕੀ ਸਥਿਤੀ ਆ?
ਅੰਦਰ ਅਸੀਂ ਰੋਸ ਮੁਜ਼ਾਹਰਾ ਕੀਤਾ ਜੀ, ਸਾਡੀ ਬਹੁਤ ਤਲਖਬਾਜ਼ੀ ਹੋਈ।
ਜੀ
ਤੁਹਾਡੇ ਹੁਣ ਤੱਕ ਵੀਡੀਓ ਵੀ ਮੈਂ ਭੇਜਣ ਦੀ ਕੋਸ਼ਿਸ਼ ਕਰ ਰਿਹਾ, ਇਹਨਾਂ ਨੇ ਇੰਟਰਨੈਟ ਦੀ ਸੇਵਾਵਾਂ ਅੰਦਰ ਬੰਦ ਕੀਤੀਆਂ ਹੋਈਆਂ ਨੇ।
ਜੀ।
ਤੇ ਉਸ ਤੋਂ ਬਾਅਦ ਅਸੀਂ ਕਿਹਾ ਜੀ ਕਿ ਬੱਚਿਆਂ ਦਾ ਕੀ ਕਸੂਰ ਹੈ, ਜਾਂ ਤਾਂ ਤੁਸੀਂ ਲਿਖ ਕੇ ਦਿਓ ਕਿ ਇਹ ਅਸੀਂ ਲੈ ਕੇ ਆਏ ਹੋਏ ਹਾਂ ਤਾਂ ਕਿ ਆਪਦੇ ਉੱਤੇ ਪ੍ਰੈਜ਼ੈਂਟ ਕਰ ਸਕਣ ਇਹਨਾਂ ਨੂੰ ਫੇਰ, ਕਿਉਂਕਿ ਐਗਜ਼ੈਂਪਸ਼ਨ ਇਹਨਾਂ ਨੂੰ ਕਿਵੇਂ ਮਿਲੂਗੀ, ਕਿਸ ਬੁਨਿਆਦ ਤੇ ਮਿਲੂਗੀ, ਇਹਨਾਂ ਦਾ ਤਾਂ ਕਸੂਰ ਵੀ ਨਹੀਂ।
ਹੂੰ ਹੂੰ ਜੀ।
ਉਹਨਾਂ ਤੋਂ ਜਦੋਂ ਪੁੱਛਿਆ ਕਿ ਤੁਸੀਂ ਪ੍ਰੋਟੈਸਟ ਦੇ ਹਿੱਸਾ ਸੀ, ਉਹ ਕਹਿੰਦੇ ਨਹੀਂ, ਅਸੀਂ ਤਾਂ ਸਿਰਫ ਗਾਰਡ ਤੋਂ ਇਹ ਪੁੱਛਣ ਗਏ ਸੀਗੇ ਜੀ ਕਿ ਅਸੀਂ ਕਿੱਧਰਲੇ ਪਾਸੇ ਜਾਈਏ, ਕਿ ਸਾਡੀ ਐਂਟਰੀ ਕਿਹੜੇ ਪਾਸੋਂ ਹੋਊਗੀ।
ਹੂੰ ਜੀ।
ਤੇ ਸਾਨੂੰ ਕਹਿੰਦੇ ਇੱਕਦਮ ਇੱਕ ਮੁੰਡੇ ਦੀ ਪੱਗ ਲਾਹੀ ਗਈ, ਡਾਂਗਾਂ ਮਾਰੀਆਂ ਗਈਆਂ ਤੇ ਉਹਨਾਂ ਨੂੰ ਤੇ ਧੱਕ ਖੋਹ ਕੇ ਉਹਨਾਂ ਨੂੰ ਵਿਚਾਰਿਆਂ ਨੂੰ ਬੱਸ 'ਚ ਬਿਠਾ ਕੇ ਤੇ ਇੱਧਰ ਲਿਆਏ।
ਜੀ। ਜੀ।
ਉਹ ਅੰਦਰ ਆ ਕੇ ਜਦੋਂ ਮਾਯੂਸ ਜਿਹੇ ਬੜੇ ਖੜੇ ਸੀ ਤੇ ਉਹਨਾਂ ਕੋਲ ਅਸੀਂ ਗਏ ਤੇ ਜਾ ਕੇ ਜਦੋਂ ਪੁੱਛਿਆ, ਆਹ ਗੱਲ ਵਿੱਚੋਂ ਨਿਕਲੀ।
ਜੀ।
ਅਸੀਂ ਇਹਨਾਂ ਨੂੰ ਕਿਹਾ ਜੀ ਕਿ ਸਾਨੂੰ ਬੇਸ਼ੱਕ ਤੁਸੀਂ, ਮੈਂ ਕਹਿੰਦਾ ਮਹੀਨੇ ਸਾਲ ਅੰਦਰ ਬੰਦ ਕਰੋਗੇ, ਉੱਪਰੋਂ ਕੋਈ ਪ੍ਰੋਬਲਮ ਨਹੀਂ, ਜਿਹੜੇ ਬੱਚੇ ਜਿਹਨਾਂ ਦਾ ਕਸੂਰ ਹੀ ਨਹੀਂ, ਜਿਹੜੇ ਮੂਵਮੈਂਟ 'ਚ ਵੀ ਪਾਰਟ ਨਹੀਂ।
ਜੀ।
ਗੱਲ ਜਿਹੜੀ ਇੱਥੇ ਸਿੱਧੂ ਸਾਹਿਬ ਇੱਕ ਬਰੀਕੀ 'ਚ ਦੇਖਣ ਵਾਲੀ ਹੈ ਕਿ ਚੰਡੀਗੜ੍ਹ ਪੁਲਿਸ ਇੰਨੀ ਬੁਖਲਾਹਟ 'ਚ ਆਈ ਹੋਈ ਹੈ ਕਿ ਪੱਗ ਤੋਂ ਡਰੀ ਜਾਂਦੀ ਹੈ।
ਜੀ ਜੀ।
ਇੱਕ ਕੋਈ ਸਿੱਖ ਸਰਦਾਰ, ਕੋਈ ਨੌਜਵਾਨ ਪੰਜਾਬ ਦਾ ਗੱਭਰੂ ਕੋਈ ਕਿਤੇ ਖੜਾ ਹੋਵੇ, ਭਾਵੇਂ ਇਕੱਲਾ ਹੀ ਖੜਾ ਹੋਵੇ, ਇਹ ਤਾਂ ਉਹਦੇ ਉੱਤੇ ਵੀ ਇਹਨਾਂ ਦਾ ਬੱਸ ਚੱਲੇ, ਉਹਨੂੰ ਵੀ ਐਨਐਸਏ ਪਾ ਕੇ ਡਿਬਰੂਗੜ੍ਹ ਭੇਜ ਦੇਣ।
ਹੂੰ ਜੀ, ਬਿਲਕੁਲ,
ਜੋ ਹਾਲਾਤ ਅੱਜ ਦੇ ਸਹੀ ਲੱਗ ਰਹੇ ਨੇ, ਜੋ ਅੱਜ ਦੇਖਣ ਨੂੰ ਮਿਲ ਰਹੇ ਆ।
ਜੀ ਜੀ।
ਹਾਂਜੀ।
ਤਲਵੰਡੀ ਸਾਹਿਬ, ਇੱਕ ਜਿਸ ਤਰ੍ਹਾਂ ਦਾ ਸੀਨ ਅਸੀਂ ਵੇਖਿਆ, ਅਸੀਂ ਲੁਧਿਆਣਾ ਵੱਲ ਤੋਂ ਆ ਰਹੇ ਸੀ, ਜਿਉਂ ਹੀ ਮੋਹਾਲੀ ਤੋਂ ਚੰਡੀਗੜ੍ਹ ਦੇ ਵਿੱਚ ਐਂਟਰ ਹੋਣ ਲੱਗੇ ਤਾਂ ਜਗ੍ਹਾ ਜਗ੍ਹਾ ਬੈਰੀਗੇਟਿੰਗ, ਜਗ੍ਹਾ ਜਗ੍ਹਾ ਚੈਕਿੰਗ। ਆਪਾਂ ਦਿੱਲੀ ਦੀ ਗੱਲ ਕਰਦੇ ਹੁੰਦੇ ਸੀ ਕਿ ਦਿੱਲੀ ਨੇ ਪੰਜਾਬ ਔਰ ਦਿੱਲੀ ਦੇ ਵਿਚਾਲੇ ਇੱਕ ਸਰਹੱਦ ਬਣਾਤੀ ਸੀ, ਪਰ ਉਹ ਤਸਵੀਰਾਂ ਸਾਨੂੰ ਚੰਡੀਗੜ੍ਹ ਤੇ ਮੋਹਾਲੀ ਦੇ ਵਿਚਾਲੇ ਵੀ ਦੇਖਣ ਨੂੰ ਮਿਲੀਆਂ।
ਇਹ ਤਾਂ ਜੀ ਮੈਂ ਕਹਿੰਦਾ ਜੀ ਸ਼ੁਰੂਆਤ ਹੈ।
ਹੂੰ
ਜੇ ਆਪਣੀ ਕੌਮ ਹਜੇ ਵੀ ਇਕਜੁੱਟ ਨਾ ਹੋਈ ਜੇ ਤੁਸੀਂ ਫੇਰ ਵੀ ਆਪਣੇ ਸਰਪੰਚੀਆਂ, ਆਪਣੀ ਛੋਟੀਆਂ ਐਮਐਲਏ ਸ਼ਿਪਾਂ ਤੇ ਛੋਟੀ ਛੋਟੀ ਚੀਜ਼ਾਂ ਪਿੱਛੇ ਤੁਸੀਂ ਆਪਦੀ ਕੌਮ ਦਾ ਭਵਿੱਖ ਜੇ ਕਿੱਲੀ ਤੇ ਟੰਗਤਾ, ਜੇ ਤੁਸੀਂ ਸਿਆਸਤਬਾਜ਼ੀ ਕਰਦੇ ਰਹੇ ਤੇ ਧੜੇਬਾਜ਼ੀਆਂ ਕਰਦੇ ਰਹੇ ਤੇ ਤੁਸੀਂ ਇਕਜੁੱਟ ਨਾ ਹੋਏ, ਤਾਂ ਅੱਗੇ ਕੌਮ ਦਾ ਭਵਿੱਖ ਬਹੁਤ ਅੰਧੇਰਮੰਦ ਹੈ।
ਜੀ, ਹੂੰ ਹੂੰ ਜੀ ਜੀ, ਹੂੰ
ਇਹ ਜਾਗਰੂਕ ਨੌਜਵਾਨੀ ਨੂੰ ਹੋਣਾ ਚਾਹਣਾ ਪੈਣਾ।
ਹੂੰ ਜੀ,
ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰੇ, ਸਖਤ ਲਫ਼ਜ਼ ਬਦਲ ਵਰਤਣ ਲੱਗਿਆ, ਬੁੱਢੀ ਲੀਡਰਸ਼ਿਪ ਦੇ ਵੱਸ ਦੀ ਗੱਲ ਨਹੀਂ ਰਹੀ ਇਹਨਾਂ ਨੂੰ ਹੁਣ ਪਾਸੇ ਹੋ ਜਾਣਾ ਚਾਹੀਦਾ, ਨੌਜਵਾਨਾਂ ਨੂੰ ਕਮਾਂਡ ਸੰਭਾਲ ਦੇਣੀ ਚਾਹੀਦੀ ਹੈ, ਕਿਉਂਕਿ ਕਈ ਵਰਸ ਅਰਸੇ ਹੋ ਗਏ ਤੇ ਕੰਮ ਅਰਸ਼ ਤੋਂ ਫਰਸ਼ ਵੱਲ ਨੂੰ ਜਾਂਦਾ ਦਿਖ ਰਿਹਾ ਅੱਗੇ ਖਾਈ ਹੋਈ ਖਾਈ ਹੈ ਜਿੱਥੋਂ ਕਦੇ ਨਹੀਂ ਨਿਕਲਿਆ ਜਾ ਸਕਦਾ।
ਜੀ, ਜੀ, ਜੀ ਜੀ, ਜੀ, ਜੀ।
ਇਹ ਕਮਾਂਡ ਹੁਣ ਨੌਜਵਾਨਾਂ ਨੂੰ ਸੁਚੇਤ ਹੋ ਕੇ ਆਪਦੇ ਹੱਥੀਂ ਸਾਰਾ ਕੁਝ ਕਰਨਾ ਪੈਣਾ।
ਹੁਣ ਤਲਵੰਡੀ ਸਾਹਿਬ, ਤੁਸੀਂ ਅੰਦਰ ਕਿੰਨੇ ਜਣੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਇਹ ਘੱਟੋ ਘੱਟ ਜੀ ਅਸੀਂ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੇਰੇ ਨਾਲ ਜੀ ਜਿੱਥੇ ਹੈਗਾ ਜਿਹਦੇ ਵਿੱਚ ਤਕਰੀਬਨ ਇੱਕੀ ਜਾਣੇ ਜੀ ਇੰਡੀਪੈਂਡੈਂਟ ਦੇ ਜਿਹੜੇ, ਸੌਰੀ, ਇੰਡੀਪੈਂਡੈਂਸ ਫਾਈਟਰ ਨੇ ਜਿਹੜੇ
ਜੀ ਜੀ,
ਉਹ ਬਜ਼ੁਰਗ ਬੰਦੇ ਜਿਨ੍ਹਾਂ ਨੂੰ ਭਾਰਤ ਸਰਕਾਰ ਵੱਲੋਂ ਕਾਰਡ ਮਿਲੇ ਹੋਏ ਆ, ਪੰਜਾਬ ਸਰਕਾਰ ਵੱਲੋਂ ਕਾਰਡ ਮਿਲੇ ਹੋਏ ਆ ਕਿ ਸਾਨੂੰ ਤੁਹਾਡੇ ਤੇ ਮਾਣ ਹੈ, ਤੁਸੀਂ ਆਜ਼ਾਦੀ ਦੀ ਲੜਾਈ ਲੜੀ ਹੈ।
ਜੀ, ਆਜ਼ਾਦੀ ਘੁਲਾਟੀ ਹੋ। ਹੂੰ ਹੂੰ
ਹਾਂ, ਉਹ ਕਾਰਡ ਵਾਲੇ ਉਹ ਜਾਣੇ, ਉਹਨਾਂ ਦੇ ਵਿਚਾਰਿਆਂ ਦੇ ਸੱਟਾਂ ਦੇਖੋ ਤੁਸੀਂ, ਡਾਂਗਾਂ ਪਈਆਂ ਹੋਈਆਂ ਉਹਨਾਂ ਦੇ, ਨੀਲ ਪਏ ਹੋਏ ਲੱਤਾਂ ਤੇ, ਬਜ਼ੁਰਗ ਬੰਦੇ।
ਜੀ।
ਨਾਲ ਨਿਹੰਗ ਸਿੰਘ ਫੌਜਾਂ ਦੇ ਕਈ ਸਿੰਘ ਨੇ, ਨਾਲ ਤੁਹਾਡੇ ਆਪਣਾ ਜਿਹੜੀ ਭੀਮ ਸੈਨਾ ਹੈ ਉਹਨਾਂ ਦੇ ਕਈ ਇੱਥੇ ਸਮਰਥਕ ਆਏ ਹੋਏ ਆ, ਕਿਸਾਨ ਜਥੇਬੰਦੀਆਂ ਬੈਠੀਆਂ ਨੇ ਉੱਥੇ ਹੀ ਸਾਡੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਦਾਸ ਆਇਆ ਹੋਇਆ ਸਾਰਾ ਜਥਾ ਲੈ ਕੇ, ਸਾਡੇ ਮੈਂਬਰ ਐਸਜੀਪੀਸੀ ਵੀ ਕਈ ਨੇ ਸਾਡੇ ਨਾਲ ਅੰਦਰ ਤੇ ਲਗਭਗ ਇੱਥੇ ਜੇ ਸੌ ਸਵਾ ਸੌ ਬੰਦਾ ਜਿਹੜਾ ਇਹਨਾਂ ਨੇ ਨਜ਼ਰਬੰਦ ਕੀਤਾ ਹੋਇਆ ਤੇ ਮੈਂ ਕੋਸ਼ਿਸ਼ ਕਰ ਰਿਹਾ ਜੀ ਇਹਨਾਂ ਨੂੰ ਕਿਹਾ ਕਿ ਘੱਟੋ ਘੱਟ ਤੁਸੀਂ ਇਹ ਵੀ ਸਾਡਾ ਫਰੀਡਮ ਹੈ, ਸਾਡੇ ਰਾਈਟ ਟੂ ਫਰੀਡਮ ਹੈ ਜਿਹੜਾ ਜਿਹੜਾ ਤੁਸੀਂ ਇਹ ਬੰਦ ਕਰਿਓ, ਰਾਈਟ ਟੂ ਇਨਫੋਰਮੇਸ਼ਨ ਹੈ, ਤੁਸੀਂ ਇੰਟਰਨੈਟ ਬੰਦ ਕੀਤਾ, ਸਾਡਾ ਇੰਟਰਨੈਟ ਚਲਾ ਕੇ ਦਿਓ, ਨਹੀਂ ਤਾਂ ਲਿਖ ਕੇ ਦਿਓ ਤੁਸੀਂ ਕਿਉਂ ਤੁਸੀਂ ਬੰਦ ਕੀਤੇ।
ਜੀ, ਜੀ ਜੀ, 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 ਜੀ। ਜੀ, ਜੀ, ਜੀ।
ਤੇ ਉਹ ਕਹਿੰਦੇ ਅਸੀਂ ਬਸ ਹੁਣੀ ਜੈਮਰਜ਼ ਨੇ ਜਿਹੜੇ ਬੰਦ ਕਰਦੇ ਜੀ, ਬਸ ਪੰਜ ਦਸ ਮਿੰਟ ਜੀ ਹੁੰਦੇ ਆਉਣ, ਮੈਂ ਤੁਹਾਨੂੰ ਵੀਡੀਓ ਭੇਜਣ ਦੀ ਕੋਸ਼ਿਸ਼ ਕਰੂੰਗਾ ਜੀ ਅੰਦਰ ਦੇ ਹਾਲਾਤ।
ਜੀ। ਇਸ ਇਸ ਵਰਤਾਰੇ ਨੂੰ, ਚੰਡੀਗੜ੍ਹ ਪੁਲਿਸ ਦੇ ਇਸ ਵਰਤਾਰੇ ਨੂੰ ਕੀ ਸ਼ਬਦ ਦੇਈਏ? ਕਿਉਂਕਿ ਇੱਕ ਪਾਸੇ ਸਾਨੂੰ right to information, right to protest, right to talk, ਹਰ ਤਰ੍ਹਾਂ ਦਾ ਸਾਨੂੰ ਸੰਵਿਧਾਨ ਨੇ ਉਹ ਅਧਿਕਾਰ ਦਿੱਤਾ ਹੋਇਆ, ਤੇ ਦੂਜੇ ਪਾਸੇ ਅਸੀਂ ਆਪਣੀ ਗੱਲ ਵੀ ਨਹੀਂ ਰੱਖ ਸਕਦੇ, ਖਾਸ ਕਰਕੇ ਅਸੀਂ ਆਪਣੀ ਰਾਜਧਾਨੀ ਦੇ ਵਿੱਚ ਜਿਹੜੀ ਸਾਡੇ ਪਿੰਡਾਂ ਨੂੰ ਉਜਾੜ ਕੇ ਬਣੀ ਹੋਈ ਹੈ।
ਦੇਖੋ, ਸਾਡੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜਦੋਂ ਜਥੇਦਾਰ ਅਕਾਲ ਤਖਤ ਸੀ ਨਾ ਉਹਨਾਂ ਨੇ ਇੱਕ ਗੱਲ ਕਹੀ ਸੀ ਕੌਮ ਨੂੰ ਸੰਬੋਧਿਤ ਹੁੰਦੇ ਹੋਏ ਕਿ ਸ਼ੇਰ ਬਿਰਥੀ ਰੱਖੋ, ਕੁੱਤਾ ਬਿਰਥੀ ਨਾ ਰੱਖੋ।
ਜੀ, ਜੀ ਜੀ।
ਕੁੱਤਾ ਹੈ ਨਾ ਜਿਹੜਾ, ਉਹ ਜਦੋਂ ਡਾਂਗ ਕੋਈ ਮਾਰੇ ਨਾ, ਡਾਂਗ ਨੂੰ ਪੈਂਦਾ।
ਜੀ, ਹੂੰ
ਸ਼ੇਰ ਹੈ ਨਾ ਜਿਹੜਾ, ਡਾਂਗ ਵੱਲ ਨਹੀਂ ਝਾਕਦਾ, ਡਾਂਗ ਚਲਾਉਣ ਵਾਲੇ ਦੇ ਅੱਖਾਂ 'ਚ ਅੱਖਾਂ ਪਾਉਂਦਾ।
ਜੀ।
ਇਹ ਚੰਡੀਗੜ੍ਹ ਪੁਲਿਸ, ਇਹ ਪ੍ਰਸ਼ਾਸਨ, ਇਹ ਮੁਲਾਜ਼ਮ ਨੇ ਵਿਚਾਰੇ ਨੌਕਰ ਇਹਨਾਂ ਦੀ ਬਸ ਦੀ ਗੱਲ ਨਹੀਂ।
ਜੀ, ਜੀ,
ਇਹਨਾਂ ਨਾਲ ਆਪਾਂ ਲੜਨਾ, ਜੱਦੋ-ਜਹਿਦ ਕਰਨਾ, ਇਹ ਕੋਈ ਸਿਆਣਪ ਵਾਲੀ ਗੱਲ ਨਹੀਂ ਹੈ।
ਹੂੰ ਬਿਲਕੁਲ।
ਇਹਨਾਂ ਦੇ ਪਿੱਛੇ ਜਿਹੜੀ ਤਾਕਤਾਂ ਨੇ ਨਾ ਜੀ, ਜਿਹੜੀਆਂ ਸਿੱਖ ਵਿਰੋਧੀ, ਪੰਜਾਬ ਵਿਰੋਧੀ, ਪੰਥ ਵਿਰੋਧੀ ਤਾਕਤਾਂ ਨੇ, ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ ਕਦੇ ਕਹਿ ਦਿੰਦੇ ਆ ਕਿ ਅੱਸੀ ਪਰਸੈਂਟ ਇਹ ਤਾਂ ਨਸ਼ੇੜੀ ਨੇ, ਹੈ ਫਿਰ ਜਦੋਂ ਕਿਸਾਨ ਮੋਰਚੇ ਫਤਿਹ ਹੋ ਜਾਂਦੇ ਆ, ਇਹਨਾਂ ਨੂੰ ਕੋਈ ਗੱਲ ਸਮਝ ਨਹੀਂ ਆਉਂਦੀ, ਫਿਰ ਕਹਿ ਦਿੰਦੇ ਨੇ ਜੀ ਇਹ ਤਾਂ ਉਗਰਵਾਦੀ ਨੇ, ਹੈਂ ਜੀ।
ਹੂੰ ਹੂੰ ਜੀ, ਹੂੰ ਹੂੰ ਬਿਲਕੁਲ, ਹੂੰ ਜੀ
ਤੇ ਦਿਲਜੀਤ ਦੋਸਾਂਝ ਦੀਆਂ ਪਿਕਚਰਾਂ ਬੈਨ ਹੁੰਦੀਆਂ ਨੇ, ਹੈ ਜੀ, ਆਪ ਪਾਕਿਸਤਾਨ ਦਾ ਮੈਚ ਖੇਡਦੇ ਨੇ।
ਜੀ ਜੀ।
ਇਹ ਉਹ ਤਾਕਤਾਂ ਨੇ ਨਾ ਜਿਹੜੀਆਂ, ਲੋਹਾ ਉਹਨਾਂ ਨਾਲ ਲੈਣਾ ਪੈਣਾ।
ਜੀ,
ਤੇ ਪੰਜਾਬ ਦਾ ਨੌਜਵਾਨ ਜਾਗਰੂਕ ਹੈ।
ਜੀ
ਇਹ ਮੋਰਚੇ ਚੋਂ ਇੱਕ ਸਿੰਗਲ ਆਊਟ ਤੁਹਾਡਾ ਦੁਸ਼ਮਣ ਜਿਹੜਾ ਸਿੰਗਲ ਆਊਟ ਤੇ ਆਇਡੈਂਟੀਫਾਈ ਹੋ ਗਿਆ, ਜਿਹੜੀ ਤਾਕਤ ਹੈ ਤੁਹਾਡੇ ਪਿੱਛੇ ਜਿਹੜੀ ਚੱਲ ਰਹੀ।
ਜੀ। ਤਲਵੰਡੀ ਜੀ, ਅਸੀਂ ਤੁਹਾਡੇ ਤੋਂ ਅਪਡੇਟ ਲੈਂਦੇ ਰਹਾਂਗੇ। ਸ਼ੁਕਰੀਆ ਜੁੜਨ ਲਈ, ਅੰਦਰ ਦੇ ਹਾਲਾਤ ਦੱਸਣ ਲਈ।
ਜ਼ਰੂਰ ਜ਼ਰੂਰ ਜ਼ਰੂਰ।
ਜੀ ਜੀ। ਤਾਂ ਇਹ ਹਾਲਾਤ ਨੇ ਸਾਰੰਗਪੁਰ, ਇੱਥੇ ਜਿੱਥੇ ਡਿਟੇਨ ਕਰਕੇ ਹੋਇਆ, ਓਪਨ ਜੇਲ੍ਹ ਬਣਾਈ ਹੋਈ ਆ ਸਾਰੰਗਪੁਰ ਚੰਡੀਗੜ੍ਹ ਦਾ ਬਿਲਕੁਲ ਅੱਗੇ ਇੱਥੋਂ ਨਾਲ ਪੰਜਾਬ ਸ਼ੁਰੂ ਹੋ ਜਾਂਦਾ ਗਾ। ਤਾਂ ਇਹ ਬੀਐਸਐਫ ਦਾ ਏਰੀਆ ਹੈ ਤੇ ਇਹਦੇ ਵਿੱਚ ਜਿਹੜੇ ਹੈਗੇ ਆ ਨੌਜਵਾਨ, ਹੋਰ ਵੀ ਕਈ ਤਰ੍ਹਾਂ ਦੇ ਸਮਾਜਿਕ ਕਾਰਕੁਨ ਜਥੇਬੰਦੀਆਂ ਨਾਲ ਜੁੜੇ ਹੋਏ, ਉਹਨੂੰ ਡਿਟੇਨ ਕੀਤਾ ਹੋਇਆ। ਤੇ ਨੌਜਵਾਨ ਜਿਨ੍ਹਾਂ ਦੇ ਦੋ ਇਸ ਤੋਂ ਪਹਿਲਾਂ ਮੈਂ ਸਟਾਰਟਿੰਗ 'ਚ ਗੱਲ ਕਰਵਾਈ ਪ੍ਰੈਕਟੀਕਲ ਸਨ, ਉਹਨਾਂ ਨੂੰ ਹੁਣ ਛੱਡ ਦਿੱਤਾ ਗਿਆ, ਹਾਲਾਂਕਿ ਉਹਨਾਂ ਦਾ ਪ੍ਰੈਕਟੀਕਲ ਦਾ ਕੰਮ ਟਾਈਮ ਜਿਹੜਾ ਸ਼ੁਰੂ ਹੋ ਗਿਆ। ਸੋ ਇਹ ਤਸਵੀਰਾਂ ਨੇ ਅੱਜ ਦੀਆਂ ਜਿਹੜੀਆਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਚਾਓ ਮੋਰਚੇ ਦੇ ਤਹਿਤ ਜਿਹੜਾ ਅੱਜ ਇਕੱਠ ਹੋਣਾ ਸੀ, ਉਸ ਇਕੱਠ ਦੇ ਵਿੱਚ ਹਰ ਕਿਸੇ ਨੂੰ ਜਿਹੜਾ ਹੈਗਾ ਚੁੱਕ ਲਿਆ ਗਿਆ, ਹਰ ਕਿਸੇ ਨੂੰ ਡਿਟੇਨ ਕਰ ਦਿੱਤਾ ਗਿਆ। ਅਪਡੇਟ ਸਾਂਝੀ ਕਰਦੇ ਰਵਾਂਗੇ, ਜੁੜੇ ਰਹੋ। ਕੈਮਰਾਮੈਨ ਕੁਲਜੀਤ ਨਾਲ ਚੰਡੀਗੜ੍ਹ ਤੋਂ ਮੈਂ ਹਰਜਿੰਦਰ ਸਿੱਧੂ।